ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਾ ਜਾਵੇ, ਜਿਸ ਦੇ ਤਹਿਤ ਐਸ ਟੀ ਐਫ ਪੁਲਿਸ ਨੂੰ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਸਮਾਣਾ ਦੇ ਪਿੰਡ ਬਿਜਲਪੁਰ ਦੇ ਨਜ਼ਦੀਕ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੀ ਪਛਾਣ ਸੁਖਦੇਵ ਸਿੰਘ ਵਾਸੀ ਪਿੰਡ ਬਿਜਲਪੁਰ ਵਜੋਂ ਹੋਈ। ਐਸ ਟੀ ਐਫ ਪੁਲਿਸ ਦੇ ਅਧਿਕਾਰੀ ਅਵਤਾਰ ਸਿੰਘ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਆਰੋਪੀ ਸੁਖਦੇਵ ਸਿੰਘ ਪਿੰਡ ਬਿਜਲਪੁਰ ਦਾ ਨਿਵਾਸੀ ਹੈ, ਜੋ ਗਾਹਕ ਨੂੰ ਨਸ਼ੀਲੀਆਂ ਗੋਲੀਆਂ ਦੇਣ ਜਾ ਰਿਹਾ ਸੀ, ਜਿਸ ਨੂੰ ਰਿਮਾਂਡ ਤੋਂ ਬਾਅਦ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਆਰੋਪੀ ਨੇ ਗੋਲੀਆਂ ਮਿਲਣ ਦੀ ਗੱਲ ਕਬੂਲੀ।
ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਐਸ ਟੀ ਐਫ ਦੇ ਅਧਿਕਾਰੀ ਅਵਤਾਰ ਸਿੰਘ ਜੀ, ਇਹ ਜਿਹੜਾ ਕਥਿਤ ਮੁਲਜ਼ਮ ਹੈ, ਕੀ ਨਾਮ ਹੈ, ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ, ਸਾਰੀ ਦੱਸੋ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਇਹ ਬੰਦਾ ਹੈਗਾ ਜੀ ਆਪਣਾ ਸੁਖਦੇਵ ਸਿੰਘ ਉਰਫ ਸੁੱਖਾ, ਸਨ of Gurmel Singh, ਵਾਸੀ ਪਿੰਡ ਬਿਜਲਪੁਰ ਦਾ ਰਹਿਣ ਵਾਲਾ ਹੈ। ਸਾਨੂੰ ਇਤਲਾਹ ਮਿਲੀ ਸੀ ਵੀ ਇਹ ਨਸ਼ੇ ਦੀਆਂ ਗੋਲੀਆਂ ਵੇਚਦਾ ਹੈ ਕਾਫੀ ਚਿਰ ਤੋਂ। ਇਹਦੀ ਇਤਲਾਹ 'ਤੇ ਅਸੀਂ ਮਿਤੀ ਅੱਠ ਤਰੀਕ ਨੂੰ, ਅੱਠ ਚਾਰ ਚੌਵੀ ਨੂੰ ਅਸੀਂ ਨਾਕਾਬੰਦੀ ਕਰਕੇ ਇਹਦੇ ਘਰ ਦੇ ਨੇੜੇ ਬਾਹਰ ਗਲੀ 'ਚ ਰੇਡ ਕੀਤੀ। ਇਹ ਸਾਨੂੰ ਗੋਲੀਆਂ ਦੇਣ ਆ ਰਹੇ ਆਪਣੇ ਗਾਹਕ ਨੂੰ। ਉੱਥੇ ਨੂੰ ਫੜ ਕੇ ਮੌਕੇ 'ਤੇ ਇਹਦੇ ਕੋਲ ਅੱਠ ਸੌ ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ ਸਾਨੂੰ। ਉਹ ਤੋਂ ਬਾਅਦ ਇਹਦਾ ਰਿਮਾਂਡ ਲਿਆ, ਫਿਰ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਦੋ ਦਿਨ ਦਾ ਸਮਾਣਾ ਅਦਾਲਤ ਤੋਂ ਰਿਮਾਂਡ ਲੈ ਕੇ ਇਹਦੀ ਪੁੱਛਗਿੱਛ ਕੀਤੀ ਆ।
ਸਮਾਣਾ ਅਦਾਲਤ।
ਅੱਗੇ ਤਫਤੀਸ਼ ਕਰ ਰਹੇ ਵੀ ਕਿੱਥੋਂ ਲੈ ਕੇ ਆ ਰਿਹਾ, ਕਿੱਥੇ ਵੇਚਦਾ ਸੀ, ਕਿੱਥੇ ਕਿੱਥੇ ਚੱਲਦਾ ਹੈ। ਅੱਜ ਇਹਨੂੰ ਪੇਸ਼ ਦੁਬਾਰਾ ਕਰ ਰਹੇ ਕੋਰਟ 'ਚ।
ਟੋਟਲ ਗੋਲੀ ਕਿੰਨੀ ਬਰਾਮਦ ਹੋ ਗਈ?
ਆ ਟੋਟਲ ਅੱਠ ਸੌ ਹੋਈਆਂ ਨੇ, ਬਾਕੀ ਅਜੇ ਅੱਗੇ ਚੱਲਦੀ ਰਿਕਵਰੀ ਕੀ ਹੁੰਦਾ ਹਿਸਾਬ ਕਿਤਾਬ ਦੇਖਾਂਗੇ ਜੇ ਕੀ ਬਣਦਾ ਉਹ ਤੋਂ ਅੱਗੇ।
ਠੀਕ ਹੈ। ਜਿਹੜਾ ਕਥਿਤ ਆਰੋਪੀ ਹੈ, ਕੀ ਨਾਮ ਹੈ ਤੁਹਾਡਾ?
ਸੁਖਦੇਵ ਸਿੰਘ।
ਹੈਂ?
ਸੁਖਦੇਵ ਸਿੰਘ।
ਹਾਂ, ਕਿਹੜੇ ਪਿੰਡ ਦੇ ਹੋ?
ਬਿਜਲ।
ਇਹ ਗੋਲੀਆਂ ਕਿਉਂ ਵੇਚਦੇ ਹੋ ਤੁਸੀਂ? ਹੈਂ, ਛੱਡ ਦਿਓ ਕੰਮ ਨੂੰ।